ਹੈਲੋ ਸਾਥੀਓ, ਮੈਂ ਡਾਕਟਰ 13 Kaur. 138 ਦਿਨ ਪੇਪਰ ਚੱਲਨੇ ਲਗਾਤਾਰ, ਫਾਈਨਲ ਐਗਜ਼ਾਮ ਨੇ। ਸ਼ਨੀ ਦੇਵਤਾ ਹੋ ਗਿਆ ਵਕਰੀ। ਜਿਵੇਂ ਨਲਾਇਕ ਵਿਦਿਆਰਥੀ ਸਾਰਾ ਸਾਲ ਅਵਾਰਾਗਰਦੀ ਕਰਦੇ ਆ, ਪੜ੍ਹਾਈ 'ਚ ਕਲਾਸਾਂ ਰੈਗੂਲਰ ਨਹੀਂ ਲਾਉਂਦੇ, ਤਾਂ ਉਹ ਪੇਪਰਾਂ ਦੇ ਦਿਨਾਂ 'ਚ ਕੀ ਕਰਦੇ ਭਲਾ? ਪਰਚੀਆਂ ਚਲਾਉਂਦੇ, ਚੀਟਿੰਗ ਕਰਦੇ ਆ। ਸੁਪਰਵਾਈਜ਼ਰ ਤੋਂ ਵੀ ਨਹੀਂ ਡਰਦੇ। ਸੁਪਰਵਾਈਜ਼ਰ ਦੀ ਪਿੱਠ ਹੁੰਦਿਆਂ ਹੀ ਕੱਢੋ ਪਰਚੀ, ਚਲਾਓ, ਚਲੋ ਜੀ। ਪਰ ਇੱਕ ਧਿਰ ਤੋਂ ਉਹ ਡਰ ਰਹੇ ਹੁੰਦੇ ਆ, ਉਹ ਹੈ ਫਲਾਈਂਗ ਸਕੁਐਡ ਦੀ ਟੀਮ। ਤੇ ਜਿਹੜੇ ਚਲਾ ਰਹੇ ਹੁੰਦੇ ਆ ਪਰਚੀਆਂ, ਉਹ ਫਲਾਈਂਗ ਸਕੁਐਡ ਦੀ ਟੀਮ ਦੀ ਐਂਟਰੀ ਦੇ ਨਾਲ ਹੀ ਉਹਨਾਂ ਦੇ ਚਿਹਰੇ ਦੀਆਂ ਉੱਡ ਜਾਂਦੀਆਂ ਹਨ ਹਵਾਈਆਂ। ਬਿਲਕੁਲ ਉਸੇ ਤਰ੍ਹਾਂ ਹੁਣ ਉਹ ਲੋਕ ਜਿਨ੍ਹਾਂ ਨੇ ਕੀਤੇ ਆ ਮਾੜੇ ਕਰਮ, ਉਹ ਹੁਣ ਡਿਲੀਟ ਦਾ ਬਟਨ ਨਹੀਂ ਦੱਬ ਸਕਦੇ। ਸ਼ਨੀ ਨਿਆਂ ਦਾ ਦੇਵਤਾ। ਮੈਂ ਚਾਰ ਰਾਸ਼ੀਆਂ ਦੀ ਗੱਲ ਕਰ ਚੁੱਕੀ ਹਾਂ। ਅਗਲੀਆਂ ਚਾਰ ਰਾਸ਼ੀਆਂ ਸਿੰਘ ਤੋਂ ਲੈ ਕੇ ਅਗਲੀ ਆਖਰੀ ਰਾਸ਼ੀ ਬ੍ਰਿਸ਼ਚਿਕ ਤੱਕ ਮੈਂ ਗੱਲ ਕਰਾਂਗੀ। Singh ਰਾਸ਼ੀ ਵਾਲਿਓ, ਵਧੀਆ ਪੱਖ ਇਹ ਆ, ਤੁਸੀਂ ਇਸ ਦੌਰਾਨ ਆਪਣੇ ਆਪ ਨੂੰ ਹੋਰ ਵੀ ਵਧੀਆ ਢੰਗ ਨਾਲ ਸਮਝਣਾ ਸ਼ੁਰੂ ਕਰ ਦੇਵੋਗੇ। ਬੱਚਿਆਂ ਜਾਂ ਛੋਟੇ ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡਾ ਵਿਵਾਦ ਹੋ ਸਕਦਾ। ਜਿਹੜੇ ਕਾਗਜ਼ੀ ਜਾਂ ਬਨਾਵਟੀ ਰਿਸ਼ਤੇ ਆ ਨਾ, ਉਹ ਟੁੱਟ ਜਾਣੇ ਤੁਹਾਡੇ, ਸਿੱਧੀ ਜਿਹੀ ਗੱਲ ਆ। ਖੁਸ਼ੀ ਦੇ ਮੌਕੇ ਬਹੁਤ ਜ਼ਿੰਦਗੀ 'ਚ ਘੱਟ ਆਉਂਦੇ ਆ। ਰਿਲੈਕਸ ਕਰਨਾ ਜਾਂ ਮਨੋਰੰਜਨ ਦਾ ਮੌਕਾ ਮਿਲਿਆ ਨਹੀਂ, ਪਰ ਕੋਈ ਨਾ ਕੋਈ ਰੁਕਾਵਟ ਆਣ ਖੜ੍ਹੀ ਹੋ ਜਾਏਗੀ। ਰਿਸ਼ਤੇਦਾਰਾਂ ਜਾਂ ਦੋਸਤਾਂ ਮਿੱਤਰਾਂ ਦੇ ਨਾਲ ਨਿੱਕੀ ਨਿੱਕੀ ਗੱਲ ਪਿੱਛੇ ਤੁਹਾਡੀ ਵੱਡੇ ਵੱਡੇ ਮਨਮੁਟਾਵ ਹੋ ਜਾਣੇ ਆ, ਧਿਆਨ ਰੱਖਿਓ। ਸੋ ਮੈਂ ਨਾਲ ਹੀ ਉਪਾਅ ਦੱਸ ਦੇਣਾ, ਤੁਸੀਂ ਸ਼ਨੀਵਾਰ ਨੂੰ 7 ਮੁੱਠੀ ਚੌਲਾਂ ਦੀ ਖੀਰ ਬਣਾਉਣੀ ਹੈ। ਨਹੀਂ ਬਣਦੀ ਛੱਡੋ, ਕੋਈ ਮਿਠਾਈ ਲਓ, ਗਰੀਬ ਬੱਚਿਆਂ ਨੂੰ ਦੇ ਦਿਓ। ਦੂਸਰਾ ਉਪਾਅ ਹੈ, ਸ਼ਨੀਵਾਰ ਨੂੰ ਤੁਸੀਂ ਪਿੱਪਲ ਦੇ ਰੁੱਖ ਦੀ 7 ਵਾਰੀ ਪਰਿਕਰਮਾ ਕਰਨੀ, ਮਾਫੀ ਮੰਗਣੀ ਅੰਤਰ ਮਨ 'ਚ ਕਿ ਜਿੰਨੇ ਮੈਂ ਪਾਪ ਕੀਤੇ ਗੁਨਾਹ ਦੀ ਮਾਫੀ, ਮਾਫੀ ਹੁੰਦੀ ਨਹੀਂ ਆ, ਪਰ ਪਸ਼ਚਾਤਾਪ ਕਰ ਲੈਣਾ ਮਾੜਾ ਨਹੀਂ ਆ। 21 ਦਿਨ ਤੁਸੀਂ ਓਮ ਨਮੋ ਭਗਵਤੇ ਵਾਸੁਦੇਵਾਏ ਨਮੋ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਕੰਨਿਆ। ਸ਼ਨੀ ਵਕਰੀ ਦੇ ਹੋਣ ਦੇ ਨਾਲ ਤੁਹਾਡੇ ਦਫ਼ਤਰ ਵਾਲੀ ਜਗ੍ਹਾ ਜਾਂ ਜਿੱਥੇ ਤੁਸੀਂ ਕੰਮ ਕਰਦੇ ਆ ਨਾ, ਜਿਹੜੇ ਤੁਹਾਡੇ ਸਹਿਯੋਗੀ ਸਾਥੀ ਆ, ਉਹਨਾਂ ਨਾਲ ਕਿਸੇ ਨਿੱਕੇ ਜਿਹੇ ਮੁੱਦੇ ਤੇ ਵੱਡੀ ਗਲਤਫਹਿਮੀ ਪੈਦਾ ਹੋ ਜਾਣੀ ਹੈ, ਆਪਣਾ ਧਿਆਨ ਰੱਖਣਾ। ਸਿਹਤ ਦੇ ਵਿੱਚ ਗਿਰਾਵਟ ਫੀਲ ਹੋ ਜਾਣੀ ਹੈ। ਤੁਹਾਨੂੰ ਆਪਣੇ ਆਪ ਨੂੰ ਤੁਸੀਂ ਲੋ ਫੀਲ ਕਰਨਾ ਸ਼ੁਰੂ ਕਰ ਦੋਗੇ ਕਿ ਮੇਰੇ 'ਚ ਜਾਨ ਨਹੀਂ ਹੈ, ਮੈਂ ਬੇਜਾਨ ਹਾਂ। ਕਿਸੇ ਵਿਰੋਧੀ ਜਾਂ ਗੁਪਤ ਸ਼ਤਰੂ ਵੱਲੋਂ ਤੁਹਾਡਾ ਨੁਕਸਾਨ ਪਹੁੰਚਾਉਣਾ ਉਹਨਾਂ ਨੇ ਤੁਹਾਨੂੰ, ਧਿਆਨ ਰੱਖਿਓ, ਬੀ ਅਲਰਟ। ਤੁਹਾਡੇ ਉਪਾਅ ਨੇ, ਤੁਸੀਂ 11 ਸ਼ਨੀਵਾਰ ਸਾਬਤ ਮਾਂਹ ਲੈਣੇ ਆ, ਮਾਂਹ 800 ਗ੍ਰਾਮ ਹੋਣ, ਇਹ ਦਾਨ ਕਰ ਦੇਣੇ ਆ। ਹਫ਼ਤੇ ਦੇ ਵਿੱਚ ਇੱਕ ਵਾਰ, ਸਿਰਫ ਤੇ ਸਿਰਫ ਇੱਕ ਵਾਰ ਕਿਸੇ ਵੀ ਦਿਨ ਹਨੂੰਮਾਨ ਚਾਲੀਸਾ ਦਾ ਪਾਠ ਕਰ ਲਓ। 7 ਸ਼ਨੀਵਾਰ ਲੋਹੇ ਦਾ ਛੋਟਾ ਜਿਹਾ ਟੁਕੜਾ ਲੈ ਲਓ, ਕਿਸੇ ਮੰਦਿਰ 'ਚ ਚਲੇ ਜਾਓ, ਚੁੱਪ ਚਪੀਤੇ ਕੋਣੇ 'ਚ ਰੱਖ ਕੇ ਵਾਪਸ ਆ ਜਾਓ। ਤੁਲਾ ਰਾਸ਼ੀ ਵਾਲਿਓ, ਸ਼ਨੀ ਵਕਰੀ ਦੇ ਇਸ ਸਮੇਂ ਦੌਰਾਨ ਤੁਹਾਡੇ ਬਹੁਤਾ ਜੀਵਨ 'ਚ ਬਹੁਤ ਪਰੇਸ਼ਾਨੀਆਂ ਆਉਣਗੀਆਂ। ਸਾਂਝਾ ਬਿਜ਼ਨਸ ਆ ਜੇ ਜਾਂ ਵਪਾਰ ਆ, ਲੜਾਈ ਝਗੜਾ ਹੋ ਸਕਦਾ, ਧਿਆਨ ਰੱਖਣਾ ਪਵੇਗਾ। ਸੋ ਜੀਵਨ ਸਾਥੀ ਦੇ ਨਾਲ ਮਨਮੁਟਾਵ ਵੱਧ ਜਾਣਾ, ਬਿਜ਼ਨਸ ਪਾਰਟਨਰ ਜਾਂ ਜਿਹੜਾ ਵੀ ਤੁਹਾਡੇ ਨਾਲ ਸਹਿਯੋਗੀ ਸਾਥੀ ਹੈ, ਸੰਬੰਧ ਖਰਾਬ ਹੋ ਜਾਣੇ ਆ।
ਲੀਗਲ ਕੋਈ ਕੇਸ ਚੱਲ ਰਿਹਾ ਕੋਰਟ ਕਚਹਿਰੀ ਦਾ, ਉਹਦੇ ਮਾਮਲਿਆਂ 'ਚ ਅੜਚਣ ਪੈ ਜਾਣੀ ਹੈ। ਸਮਾਜ ਦੇ ਵਿੱਚ ਤੁਹਾਡਾ ਨਾ ਇੱਕ ਅਕਸ ਬਹੁਤ ਸੋਹਣਾ ਬਣਿਆ ਸੀ, ਤੁਹਾਡੀ ਚੰਗੀ ਇਮੇਜ ਸੀ, ਪਰ ਹੌਲੀ ਹੌਲੀ ਕੋਈ ਇੱਦਾਂ ਦਾ ਘਟਨਾ ਵਾਪਰੇਗੀ, ਤੁਹਾਡਾ ਇਮੇਜ ਖਰਾਬ ਹੋ ਜਾਣਾ। ਉਪਾਅ ਤੁਸੀਂ ਕੀ ਕਰਨੇ ਆ? ਹਰੇਕ ਸ਼ਨੀਵਾਰ 5 ਲੋਹੇ ਦੀਆਂ ਕਿੱਲਾਂ ਲੈਣੀਆਂ, ਕਾਲੇ ਧਾਗੇ ਦੇ ਨਾਲ ਉਹਨਾਂ ਪੰਜਾਂ ਕਿੱਲਾਂ ਨੂੰ ਥੋੜ੍ਹੇ ਥੋੜ੍ਹੇ ਗੈਪ ਤੋਂ ਬਾਅਦ ਬੰਨ੍ਹ ਲੈਣਾ ਤੇ ਉਹਨਾਂ ਨੂੰ ਚੱਲਦੇ ਪਾਣੀ 'ਚ ਤੁਸੀਂ ਵਹਾ ਆਇਓ। ਜੀਵਨ ਸਾਥੀ ਦੇ ਨਾਲ ਤੁਹਾਡੇ ਸੰਬੰਧ ਸੁਧਰ ਜਾਣਗੇ। ਇੱਕ ਕਾਲੀ ਮਿੱਟੀ ਦੀ ਹਾਂਡੀ ਲੈ ਲਿਓ, ਕੁਛ ਨੋਟ ਨਹੀਂ ਹੈ ਨੋਟ ਛੱਡੋ ਪਰੇ, ਥੋੜ੍ਹੇ ਜਿਹੇ ਸਿੱਕੇ ਲੈ ਲਓ, ਉਸ ਕਾਲੀ ਮਿੱਟੀ ਦੀ ਹਾਂਡੀ 'ਚ ਪਾ ਕੇ ਰੱਖ ਦੇਣੇ ਘਰ। 7 ਦਿਨ ਬਾਅਦ ਉਹਨੂੰ ਕਿਸੇ ਨੂੰ ਡੋਨੇਟ ਕਰ ਦਿਓ। ਜਿਹੜੇ ਲੀਗਲ ਮਾਮਲੇ ਆ ਨਾ, ਉਹ ਠੀਕ ਹੋ ਜਾਣਗੇ, ਜੋ ਰੁਕਾਵਟਾਂ ਆ ਜਾਣੀਆਂ। ਤਾਂ ਤੀਸਰਾ ਉਪਾਅ ਤੁਹਾਡੇ ਲਈ ਹੈ ਕਿ ਹਫ਼ਤੇ 'ਚ ਇੱਕ ਵਾਰੀ ਗਰੀਬਾਂ ਨੂੰ ਮਿੱਠਾ ਪਾ ਕੇ, ਚਾਹੇ ਗੁੜ ਪਾ ਲਓ ਚਾਹੇ ਚੀਨੀ ਪਾ ਲਓ, ਰੋਟੀ ਜਿਹੜੀ ਉਹ ਖਿਲਾ ਦਿਓ। ਬ੍ਰਿਸ਼ਚਿਕ ਰਾਸ਼ੀ ਵਾਲਿਓ, ਸ਼ਨੀ ਦੇਵਤਾ ਨੇ ਤੁਹਾਡੇ ਮਨ ਦੇ ਅੰਦਰ ਜਿੰਨੀਆਂ ਤੁਸੀਂ ਮਿੰਨੇ ਮੀਸਣੇ ਆ ਨਾ, ਦੱਬੀਆਂ ਗੁਪਤ ਗੱਲਾਂ, ਉਹ ਸਾਰੀਆਂ ਜੱਗ ਜ਼ਾਹਰ ਹੋ ਜਾਣੀਆਂ। ਤੁਹਾਡੇ ਚਿਹਰੇ ਤੋਂ ਮਖੌਟੇ ਲੱਥਣੇ ਆ। ਕਰਜ਼ਾ, ਆਰਥਿਕ ਸੰਕਟ ਜੂਝੋਗੇ, ਗੁਪਤ ਰੋਗ ਹੋ ਜਾਣੇ ਆ। ਮਾੜੇ ਕੰਮ ਕੀਤੇ ਅੱਗੇ ਤਾਂ ਆਉਣੇ ਹੀ ਆ। ਉਹਨਾਂ ਗੁਪਤ ਰੋਗਾਂ ਦੇ ਹੁੰਦਿਆਂ ਹੀ ਤੁਹਾਡੇ ਮਨ ਦੇ ਵਿੱਚ ਡਰ ਤੇ ਖੌਫ ਪੈਦਾ ਹੋ ਜਾਣਾ। ਸਮਾਜਿਕ ਤੇ ਪਰਿਵਾਰਕ ਸੰਬੰਧ ਤੁਹਾਡੇ ਵਿਗੜ ਜਾਣੇ ਬੜੀ ਬੁਰੀ ਤਰ੍ਹਾਂ। ਖਿਆਲ ਰੱਖਿਓ, ਉਪਾਅ ਮੈਂ ਦੱਸ ਦੇਣੇ ਆ। ਤੁਸੀਂ ਹਰੇਕ ਸ਼ਨੀਵਾਰ ਨੂੰ 8 ਕਾਲੇ ਚਨੇ ਲੈਣੇ ਆ, ਕਾਲੇ ਛੋਲੇ, ਗਿਣਤੀ ਹੈ 8। ਇਹਨਾਂ ਨੂੰ ਕਾਲੀ ਗਾਂ ਨੂੰ ਆਪਣੀ ਹਥੇਲੀ ਉੱਤੇ ਰੱਖ ਕੇ ਖਿਲਾ ਦੇਣਾ। ਤੁਸੀਂ 3 ਸ਼ਨੀਵਾਰ ਚੁੱਪਚਾਪ ਇੱਕ ਲੋਹੇ ਦਾ ਟੁਕੜਾ ਲੈਣਾ, ਜਲ ਪ੍ਰਵਾਹ ਕਰ ਦੇਣਾ। ਮਾਂ ਦੇ ਹੱਥੋਂ ਕਾਲੀ ਚੀਜ਼ ਦਾਨ ਕਰਾ ਦਿਓ, ਉਹਦੇ ਨਾਲ ਵੀ ਰਿਸ਼ਤੇ ਵਿਗੜਨੇ ਤੇ ਉਹ ਸੁਧਰ ਜਾਣਗੇ। ਸੋ ਇਹ ਸਨ 138 ਦਿਨਾਂ ਵਾਸਤੇ ਸ਼ਨੀ ਮਹਾਰਾਜ ਦੀਆਂ ਤੀਜੀ, ਸੱਤਵੀਂ, ਦਸਵੀਂ ਤਿੰਨ ਦ੍ਰਿਸ਼ਟੀਆਂ, ਉਹਨਾਂ ਦੇ ਤਿੰਨ ਪ੍ਰਭਾਵ ਤੇ ਉਹਨਾਂ ਦੇ ਅੱਗਿਓਂ ਤਿੰਨ ਉਪਾਅ। 1 ਬਾਏ 1 ਕਰ ਲੈਣਾ। ਮੇਰੀ ਸਟੱਡੀ ਦੇ ਅਨੁਸਾਰ ਜੋ ਇਹ ਉਪਾਅ ਮੈਂ ਦੱਸਿਆ, ਪਲੀਜ਼ ਇਹਨਾਂ ਨੂੰ ਕਰਕੇ ਤਾਂ ਦੇਖਿਓ। ਮੈਂ ਡਰਾਉਂਦੀ ਹੀ ਨਹੀਂ, ਮੈਂ ਤਾਂ ਤੁਹਾਡੇ ਪੈਸੇ ਬਚਾਉਣੇ ਆ। ਪੂਰੀ ਨਿਹਚਾ ਨਾਲ ਕਰ ਲਿਓ। ਜੇ ਵੀਡੀਓ ਚੰਗੀ ਲੱਗੀ ਹੈ, ਕੰਮ ਦੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮੈਨੂੰ ਦੱਸੋ ਤਾਂ ਸਹੀ ਕਮੈਂਟ ਕਰਕੇ ਕਿ ਮੈਂ ਕੀ ਸੁਧਾਰ ਕਰਾਂ। ਚੈਨਲ ਸਬਸਕ੍ਰਾਈਬ ਕਰ ਦਿਓ। ਫਿਰ ਹਾਜ਼ਰ ਹੋਵਾਂਗੀ ਅਗਲੀਆਂ 4 ਰਾਸ਼ੀਆਂ ਦੇ ਉੱਪਰ ਵਕਰੀ ਸ਼ਨੀ ਦਾ ਪ੍ਰਭਾਵ ਲੈ ਕੇ। Till then, bye bye.